ਹੁਣੇ ਹੁਣੇ ਸੂਈ ਇੱਕ ਆਪਾਂ ਤੁਹਾਨੂੰ ਚੰਗੀ ਵਹਿੜ ਦਿਖਾ ਰਹੇ ਹਾਂ। ਖੜਿਆ ਰਮਾਣਾ, ਤਹਿਸੀਲ ਜੈਤੋ ਤੇ ਜ਼ਿਲ੍ਹਾ ਹੈਗਾ ਜੀ ਫਰੀਦਕੋਟ। ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ, ਤੇ ਦੋਨੇ ਨਗ ਆਪਾਂ ਤੁਹਾਨੂੰ ਦਿਖਾਵਾਂਗੇ। ਦੋਨੇ ਮਿੱਤਰੋ ਸੱਜਰਾਂ ਨੇ, ਇੱਕ ਤਾਜੀ ਸੂਈ ਆ, ਹੁਣੇ ਹੁਣੇ ਸੂਈ ਆ, ਜੇਰ ਆ ਦੇਖ ਸਕਦੇ ਹੋ ਪੈ ਚੁੱਕੀ ਹੈ, ਤੇ ਦੂਜੇ ਨੰਬਰ ਤੇ ਕਾਫੀ ਦਿਨਾਂ ਦੀ ਸੂਈ ਵੀ ਹੈ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ, ਫਿਰ ਆਪਾਂ ਤੁਹਾਨੂੰ ਮਿੱਤਰੋ ਤੋਰ ਕੇ ਵੀ ਦਿਖਾਵਾਂਗੇ ਵੀ ਕਿੰਨਾ ਜਿਹੜਾ ਦੂਜੇ ਥੱਲੇ ਦੁੱਧ ਤਿਆਰ ਹੈ ਤੇ ਇਹਦੇ ਮਿੱਤਰੋ ਰੇਟ ਕੀ ਹੈ। ਹਾਂਜੀ ਬਾਈ ਅਵਤਾਰ, ਕੀ ਹਾਲ ਹੈ?
ਠੀਕ ਹੈ ਜੀ, ਵਧੀਆ।
ਠੀਕ ਹੈ। ਤਾਂ ਇਹ ਹੁਣੇ ਸੂਈ ਆ ਹਨਾ?
ਹੁਣੇ ਸੂਈ ਹੈ ਜੀ।
ਹਾਂ, ਜਦੋਂ ਤੁਸੀਂ ਸਵੇਰ ਫੋਨ ਕਰਿਆ ਸੀ ਹਨਾ, ਤੇ ਜੇਰ ਪੈ ਗਈ।
ਹਾਂਜੀ। ਜੇਰ ਪੈ ਗਈ।
ਠੀਕ ਹੈ। ਕਿੰਨਾ ਕੁ ਦੁੱਧ ਪਾ ਸਕਦੀ ਹੈ ਇਹ?
ਦੁੱਧ ਪਾ ਦੂ ਜੀ ਮੇਰੇ ਹਿਸਾਬ ਨਾਲ ਤਾਂ 20 ਦੇ ਆਸੇ ਪਾਸੇ ਜੀ।
ਓਕੇ। ਬੱਚਾ ਮਗਰ?
ਬੱਚਾ ਜੀ।
ਹਾਂ, ਤੋਰੋ ਜੀ ਇੱਕ ਵਾਰੀ। ਥਣਲੇ ਵੀ ਦੀ ਪੂਰੀ ਮਿੱਤਰੋ ਸਾਫ਼ ਹੈ, 18-20 ਲੀਟਰ ਖੁੱਲਾ ਦੁੱਧ ਪਾਉਣ ਵਾਲੀ ਹੈ। ਜਿਹੜੇ ਹਿਸਾਬ ਨਾਲ ਮਿੱਤਰੋ ਤਿਆਰੀ ਹੈ, ਜਰਸੀ ਕ੍ਰੋਸ ਹੈ, ਦੋਨੇ ਵਹਿੜਾਂ ਜਰਸੀ ਕ੍ਰੋਸ ਹੈ, HF ਤੇ ਜਰਸੀ ਦੇ ਕ੍ਰੋਸ ਹੈ। ਥਣਲੇ ਵੀ ਦੀਆਂ ਪੂਰੀਆਂ ਸਾਫ਼ ਹੈ। ਪੂਰੀ ਗੱਲਬਾਤ ਕੱਲੀ ਕੱਲੀ ਚੀਜ਼ ਦੀ ਆਪਾਂ ਮਿੱਤਰੋ ਜਾਣਕਾਰੀ ਦੇਵਾਂਗੇ। ਮਗਰ ਬੱਚਾ, ਕੱਦ ਦਰਮਿਆਨਾ, ਥਣ ਬਹੁਤ ਚੰਗਾ ਲੱਗਿਆ ਤੇ ਸਫਾਈ ਵੀ ਬਹੁਤ ਆ ਲੇਵੇ ਦੀ। ਰੇਟ ਕੀ ਕਰਤਾ ਜੀ ਆਪਾਂ?
ਰੇਟ ਜੀ ਲੈਣ ਦੇਣ 62,000 ਰੁਪਏ।
ਲੈਣ ਦੇਣ 62। ਤੇ ਇਹਨੂੰ ਹੋ ਗਿਆ ਹਫਤਾ 10 ਦਿਨ?
ਹਾਂ, ਹੋ ਗਏ ਜੀ।
ਠੀਕ ਹੈ। ਕਿੰਨਾ ਕੁ ਦੁੱਧ ਤਿਆਰ ਹੈ?
ਦੁੱਧ 16 ਤੋਂ 17 18 ਕਿਲੋ ਦੇ ਵਿੱਚ ਵਿੱਚ ਹੈਗਾ ਜੀ, ਮਿਣਿਆ ਨਹੀਂ ਕਿਤੇ।
16 ਤੋਂ 18 ਦੇ।
ਹਾਂ,
ਠੀਕ ਹੈ। ਦੋ ਟਾਈਮ ਵਾਲਾ ਕੋਈ ਤਸੱਲੀ ਕਰਨਾ ਚਾਹੁੰਦਾ ਹੋ।
ਕਰ ਸਕਦਾ ਜੀ, ਕਰ ਸਕਦਾ।
ਮਗਰ ਬੱਚਾ, ਤੇ ਇਹਨਾਂ ਦਾ ਰੇਟ ਇਹਦਾ ਵੀ?
ਮਗਰ ਬੱਚਾ। ਇਹਦਾ ਰੇਟ ਆਹ ਵੇਖੋ ਜੀ, ਥਣ ਥੁਣ ਬਹੁਤ ਪਿਆਰਾ, ਠੰਡੀ ਬਥੇਰੀ ਆ।
ਹਾਂ, ਠੀਕ ਹੈ,
ਹੈ ਐ ਨਹੀਂ ਗੱਲ ਕੋਈ।
ਓਕੇ।
ਇਹਦੇ ਮਗਰ ਵੀ ਬੱਚਾ।
ਇਹਦੇ ਮਗਰ ਵੀ ਬੱਚਾ ਹਨਾ, ਤੇ ਰੇਟ ਇਹਦਾ ਵੀ 62?
ਹਾਂ ਹਾਂ,
ਠੀਕ ਹੈ। ਤੇ ਫੋਨ ਨੰਬਰ ਦਾ 62 62।
ਬਾਟ ਬਾਟ ਦੀਆਂ ਦੇਣੀਆਂ ਜੀ।
ਠੀਕ ਹੈ। ਤੇ ਫੋਨ ਨੰਬਰ ਦੱਸ ਦਿਓ ਜੀ।
94643 ਜੀ 12138।
ਹਾਂਜੀ। 94643-12138। ਦੋਨੇ ਵਹਿੜਾਂ ਮਿੱਤਰੋ ਚੰਗੀਆਂ ਨੇ। ਇਹ ਦੂਜੇ ਸੂਏ, ਉਹ ਤੀਜਾ।
ਉਹ ਤੀਜਾ, ਇਹ ਦੂਜਾ ਸੂਆ ਜੀ।
ਓਕੇ ਜੀ, ਓਕੇ। ਸੋ ਸਾਰੇ ਵੀਰਾਂ ਦਾ ਧੰਨਵਾਦ।
ਵੱਛੀ ਬਣੀ ਵੇਖੋ ਜੀ।
ਹਾਂ, ਤਿਆਰ ਬਹੁਤ ਹੋਈ ਆ ਹਨਾ।
ਹਾਂ, ਕਰਮ ਵਾਲੀ ਦੇ ਦੂ 20 ਲੀਟਰ ਜੀ।
ਓਕੇ।